ਉਹ ਮੱਲਾਂ ਵਾਲੇ ਦਾ, ਮੈਂ ਕੱਲ ਮੱਲਾਂ ਵਾਲੇ ਆਇਆ, ਉੱਥੇ ਖੜੇ ਬਾਜ਼ਾਰ ਦੇ ਵਿੱਚ ਸਾਈਆਂ ਦੇ ਮੁੰਡੇ ਆਖਣ ਡੇ ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ ਵੀਹ ਗੁਣੇ ਚੰਗਾ ਵਾ, ਹੈਂ ਉਧਰ ਲੈਣ ਜਾਂਦੇ ਆ। ਮੈਂ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਕਿ ਮੇਰੇ ਕੋਲੇ ਮਾਲ ਚੰਗਾ ਵਾ। ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਊ ਇਹ ਗੱਲ ਦਾ? ਜੇ ਪੁਲਿਸ ਹੋਰ ਸੀਆਈਡੀ ਕਰ ਸਕਦੀ ਆ, ਇਹਨਾਂ ਨੂੰ ਅੱਤਵਾਦ ਦਾ ਪਤਾ ਲੱਗ ਸਕਦਾ ਵਾ, ਆ ਇਹਨਾਂ ਨੂੰ ਅਹ, ਪਾਕਿਸਤਾਨ 'ਚ ਜਾ ਕੇ ਤੇ ਉਹ ਉਹਨਾਂ ਦੇ ਅੱਤਵਾਦੀਆਂ ਦੇ ਟਿਕਾਣੇ ਲੱਭ ਸਕਦੇ ਆ, ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦੇ ਕਿ ਕਿੱਥੇ ਸਮੈਕ ਵਿਕਦੀ ਆ?
ਜੀ ਜੀ।
ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ?
ਬਿਲਕੁਲ।
ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਸ਼ਾਮ ਤੱਕ ਹੀ ਇਹ ਪਰਜਨ ਇਹਨਾਂ ਦਾ ਮਰੂ। ਅੱਜ ਮੇਰਾ ਮਰਿਆ, ਕੱਲ ਨੂੰ ਇਹਨਾਂ ਦਾ ਮਰੂ।
ਤੁਹਾਡਾ ਬੱਚਾ ਸੀਗਾ ਜੀ?
ਸਾਡਾ ਮੇਰਾ ਪੁੱਤ ਸੀਗਾ।
ਕੀ ਨਾਮ ਸੀਗਾ ਜੀ?
ਮਨਦੀਪ ਸਿੰਘ।
ਉਮਰ ਕਿੰਨੀ ਸੀਗੀ ਜੀ ਉਹਦੀ?
ਉਮਰ ਹੈਗੀ ਸੀ ਅਠਾਈ ਉਨੱਤੀ ਸਾਲ।
ਵਿਆਹਿਆ ਹੋਇਆ ਸੀਗਾ ਜੀ?
ਵਿਆਹ ਹੈਗਾ, ਇੱਕ ਪੋਤਰੀ ਆ, ਇੱਕ ਪੋਤਰਾ ਵਾ।
ਅੱਛਾ ਜੀ।
ਹਾਂ, ਕੋਈ ਆਸਰਾ ਨਹੀਂ ਹੈਗਾ ਉਹਨਾਂ ਦਾ, ਨਾ ਕੋਈ ਨਾਨਕੇ ਆਉਂਦੇ ਆ, ਨਾ ਕੋਈ। ਮੈਂ ਇੱਕ ਦਾਦਾ ਵਾਂ, ਧੀਆਂ ਆਪਦਾ ਘਰ ਸੰਭਾਲਦੀਆਂ, ਇੱਕ ਧੀ ਵਿਚਾਰੀ ਆਉਂਦੀ ਆ ਰੋਜ਼, ਜਵਾਈ ਆਉਂਦਾ ਇੱਕ ਰੋਜ਼, ਆਣ ਕੇ ਸਾਡੀ ਹਾਲਤ ਪੁੱਛਦਾ, ਦਵਾਈ ਲੈ ਕੇ ਦੇ ਕੇ ਜਾਂਦਾ ਵਾ।
ਨਸ਼ੇ ਨੇ ਘਰ ਬਰਬਾਦ ਕਰ ਦਿੱਤਾ ਜੀ।
ਤੈਅ ਕਰ ਦਿੱਤਾ, ਪਹਿਲਾਂ ਘਰ ਦੀ ਮਰ ਗਈ ਇਸੇ ਚੱਕਰ ਦੇ ਵਿੱਚ ਹੀ, ਸਾਰ ਉੱਜੜ ਗਿਆ, ਸਾਰਾ ਕੁਝ ਤੈਅ ਹੋ ਗਿਆ, ਮਾਲ ਡੰਗਰ ਮਰ ਗਿਆ। ਹੁਣ ਪੱਲੇ ਕੀ ਰਹਿ ਗਿਆ? ਹੁਣ ਤਾਂ ਮੌਤ ਮੇਰੀ ਜਿਹੜੀ ਉਹ ਮੇਰੇ ਪੁੱਤ ਨੂੰ ਆ ਗਈ। ਇਹ ਸਰਕਾਰ ਦਾ ਢਿੱਡ ਫਿਰ ਵੀ ਨਹੀਂ ਭਰਦਾ।
ਬਾਪੂ ਜੀ, ਮੰਗ ਕੀ ਕਰਦੇ ਹੋ? ਬੜੇ ਦੁੱਖ ਦੀ ਗੱਲ ਹੈ, ਆਪਣਾ ਪੁੱਤ ਚਲਾ ਗਿਆ, ਲੇਕਿਨ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤੇ ਮੈਂ ਕਰਦਾ ਕਿਸੇ ਆਉਣ ਵਾਲੇ ਦਾ ਗਾਂਹ ਨਾ ਮਰੇ, ਨਸ਼ਾ ਤਾਂ ਬੰਦ ਹੋਵੇ।
ਹੂੰ।
ਨਸ਼ੇ ਨੂੰ ਬੰਦ ਕਰ ਦੇ, ਅੱਤਵਾਦ ਬੰਦ ਕਰ ਸਕਦੇ ਕਿ ਨਹੀਂ?
ਜੀ ਜੀ।
ਕੀਤਾ ਕਿ ਨਹੀਂ ਇਹਨਾਂ ਨੇ ਉਦੋਂ? ਤੇ ਕਿਹੜਾ ਕੰਮ ਨਹੀਂ ਬੰਦ ਹੋਇਆ? ਪਾਕਿਸਤਾਨ ਜਾ ਕੇ ਮਾਰ ਸਕਦੇ ਆ ਉਹਨਾਂ ਨੂੰ, ਉਹ ਤਾਂ ਫਿਰ ਵੀ ਨਹੀਂ ਹਟੇ।
ਹੂੰ।
ਇਹਨਾਂ ਦੇ ਮਾਰਨ ਡਏ ਕਿ ਨਹੀਂ? ਉਹ ਉਦੋਂ ਦੇ ਮਾਰੀ ਜਾਂਦੇ ਆ। ਕਿੰਨੇ ਘਰ ਇਹਨਾਂ ਦੇ ਢਾਤੇ ਉਹਨਾਂ ਨੇ ਕਸ਼ਮੀਰ ਦੇ ਵਿੱਚ। ਪਾਕਿਸਤਾਨ ਜਾ ਗੋਲੇ ਚਲਾ ਸਕਦੇ, ਆਪਣੇ ਘਰੇ ਪਹਿਲਾਂ ਡੱਕਣ।
ਹੂੰ।
ਬਾਰਡਰ ਵਾਲੇ ਤੇ ਇਹਨਾਂ ਦੀ ਬੀਐਸਐਫ ਜਿਹੜੀ ਆ ਉਹ ਵੇਚਦੀ ਆ। ਮੇਰਾ ਖੁਦ ਭਣੇਵਾ ਬੀਐਸਐਫ ਡੀਐਸਪੀ ਨਾਲ ਰਲ ਕੇ ਵੇਚਦਾ ਰਿਹਾ, ਖੁਦ ਮੇਰਾ ਭਣੇਵਾ ਜੇਲ੍ਹ ਦੇ ਵਿੱਚ ਵੀ ਫਿਰੋਜ਼ਪੁਰ ਰਿਹਾ ਵਾ।
ਇੱਕ ਇੱਕੋ ਇੱਕ ਬੱਚਾ ਸੀ ਤੁਹਾਡਾ ਜੀ?
ਮੇਰਾ ਇੱਕੋ ਹੀ ਲੜਕਾ ਸੀਗਾ ਜੀ। ਕੋਈ ਮੈਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਚਾਹੀਦਾ, ਮੇਰੀ ਕੋਈ ਆਵਾਜ਼ ਸੁਣੀ ਜਾਵੇ ਕੋਈ।
ਸਹਾਰਾ ਤੁਹਾਡਾ ਸੀਗਾ, ਪਰ ਸਹਾਰਾ ਅੱਜ ਬੇਸਹਾਰੇ ਹੋ ਗਏ ਤੁਸੀਂ।
ਆ ਕੋਈ ਸਹਾਰਾ ਨਹੀਂ ਮੇਰਾ ਰਹੇਗਾ।
ਬਾਪੂ ਜੀ, ਨਾਂ ਕੀ ਤੁਹਾਡਾ?
ਪੂਰਨ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਗੁਰਦਿੱਤੀ ਵਾਲਾ ਹੀ।
ਇਹੀ ਪਿੰਡ।
ਕੀ ਨਾਮ ਕੀ ਆਪਣਾ ਜੀ?
ਦਰਸ਼ਨ ਸਿੰਘ ਜੀ।
ਇਹ ਆਪਣੇ ਭਤੀਜੇ ਦੀ ਡੈਥ ਹੋਈ ਹੈ?
ਹਾਂਜੀ।
ਕੀ ਕਾਰਨ ਕੀ ਸੀਗਾ ਜੀ?
ਕਾਰਨ ਇਹੋ ਹੀ ਜੀ ਜੋ ਚੱਲਦਾ ਵਾ ਨਸ਼ੇ ਦਾ, ਨਸ਼ੇ ਦੇ ਨਾਲ ਹੀ ਟੀਕਾ ਲੈ ਕੇ ਤੇ ਲਾਇਆ ਵਾ ਤੇ ਮੌਤ ਹੋ ਗਈ।
ਕਿਹੜੀ ਜਗ੍ਹਾ ਮੌਤ ਹੋਈ?
ਮੱਲਾਂ ਵਾਲੇ।
ਮੱਲਾ ਵਾਲੇ ਕਿਹੜੀ ਜਗ੍ਹਾ ਜੀ?
ਮੱਲਾਂ ਵਾਲੇ ਉਰੇ ਅੱਡੇ ਜੀ, ਉਰਲੇ ਅੱਡੇ ਜੀ, ਜਾਣੇ ਜੈਮਲਾ ਵਾਲਾ ਰੋਡ ਤੇ ਅੱਡੇ।
ਉਰਲ- ਜੈਮਲਾ ਰੋਡ? ਅੱਛਾ ਜੀ। ਇਹ ਕੋਈ ਪਤਾ
ਉੱਥੇ ਹੀ ਵਿਕਦਾ ਵਾ, ਉੱਥੋਂ ਹੀ ਲੈ ਕੇ ਲਾਇਆ ਤੇ ਉੱਥੋਂ ਹੀ ਮੌਤ ਹੋ ਗਈ।
ਸ਼ਰੇਆਮ ਵਿਕਦਾ ਜੀ?
ਉੱਥੇ ਸ਼ਰੇਆਮ ਹੀ ਵਿਕਦਾ ਵਾ, ਤੇ ਪਤਾ ਹੀ ਆ, ਸ਼ਰੇਆਮ ਵਿਕਦਾ ਵਾ।
ਅੱਛਾ, ਪਿੰਡਾਂ 'ਚ ਵੀ ਇਹੋ ਹਾਲ?
ਪਿੰਡਾਂ 'ਚ ਵੀ ਇਹੋ ਹਾਲ ਆ, ਸਾਰੇ ਵਿਕਣ ਡਿਆ ਵਾ, ਸ਼ਰੇਆਮ ਹੀ ਵਿਕਣ ਡਿਆ ਵਾ।
ਨੌਜਵਾਨ ਜਿਹੜੇ ਪੂਰੇ ਹੋ ਰਹੇ, ਖਤਮ ਹੋ ਰਹੇ।
ਬਹੁਤ ਜ਼ਿਆਦਾ ਜੀ, ਘਰਾਂ ਦੇ ਘਰ ਬਰਬਾਦ ਹੋ ਰਹੇ ਆ। ਇਹਦੇ ਚਾਹੀਦੇ ਉਹਨੇ ਅਸੀਂ ਤੇ ਸੈਂਟਰ ਸਰਕਾਰ ਗਾੜੀ ਵੀ ਅਪੀਲ।
ਮੇਰਾ ਨਾਮ ਜਸਵੀਰ ਸਿੰਘ ਆ।
ਇਹ ਨੌਜਵਾਨ
ਇਹੀ ਹੈ ਜੀ?
ਹਾਂਜੀ।
ਨੌਜਵਾਨ ਨਾਲ ਕੀ ਘਟਨਾ ਹੋਈ ਹੈ ਜੀ?
ਭਤੀਜਾ ਸਾਡਾ।
ਅੱਛਾ ਜੀ।
ਇਹ ਤੁਸੀਂ ਕਹਿ ਰਹੇ ਕਿ ਪੁਲਿਸ ਨੂੰ ਇਤਲਾਹ ਕਿਉਂ ਨਹੀਂ ਦਿੱਤੀ? ਅੱਜ ਤੋਂ ਦਸ ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ, ਉਹ ਵੀ ਮਸਾਂ ਤੀਹ ਸਾਲਾਂ ਦਾ।
ਅੱਛਾ ਜੀ।
ਉਦਣ ਸਾਰੇ ਸੋਸ਼ਲ ਮੀਡੀਆ ਤੇ, ਪਤਾ ਨਹੀਂ ਸਾਰਿਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਵੀ ਉੱਥੇ ਜੈਮਲਾ ਵਾਲੇ ਟੀਕਾ ਲਾ ਕੇ ਮਰਿਆ, ਪਰਿਵਾਰ ਦੇ ਨਾਲ ਸਾਰਿਆਂ ਗਿਆ।
ਜੀ ਜੀ ਜੀ।
ਉਹਦੇ ਕਤਲ ਦੇ ਵਿੱਚ ਕਿੰਨੇ ਬੰਦਿਆਂ ਨੂੰ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਫੜੇ ਗਏ ਆ?
ਜੀ।
ਕੀ ਪੁਲਿਸ ਨੂੰ ਇਸ ਕਰਕੇ ਸੂਚਨਾ ਦਈਏ ਵੀ ਅਸੀਂ ਚੱਕਰ ਕੱਟਦੇ ਰਹੀਏ?
ਜੀ
ਬੱਚੇ ਨੂੰ ਲੈ ਕੇ ਇੱਕ ਘਰ ਦੇ ਵਿੱਚ ਬੱਚੀ ਚਲਾ ਗਿਆ, ਉਹਨੂੰ ਚੁੱਕ ਕੇ ਕਦੀ ਕਿਤੇ ਲੈ ਜਾਈਏ, ਕਦੀ ਮੁਲਾਹਜ਼ੇ ਕਰਾਉਂਦੇ ਫਿਰੀਏ, ਪੁਲਿਸ ਦੇ ਚੱਕਰ ਕੱਟਦੇ ਫਿਰੀਏ।
ਜੀ। ਜੀ।
ਜੇ ਤੇ ਅੱਜ ਤੱਕ ਜਿੰਨੇ ਬੱਚੇ ਮਰੇ ਆ ਟੀਕੇ ਲਵਾ ਕੇ ਔਰ ਜਿਨ੍ਹਾਂ ਦੇ ਘਰਦਿਆਂ ਨੇ ਇਤਲਾਹ ਕੀਤੀ ਆ, ਜੇ ਤੇ ਉਹਨਾਂ ਦਾ ਅੱਜ ਤੱਕ ਕੋਈ ਐਕਸ਼ਨ ਹੋਇਆ, ਉਹਨਾਂ ਦੇ ਇੱਕ ਬੰਦੇ ਦੇ ਇੱਕ ਕਤਲ ਦੇ ਵਿੱਚ ਇੱਕ ਬੰਦੇ ਨੂੰ ਵੀ ਕਿਤੇ ਪਰਚਾ ਹੋਇਆ, ਉਹਦੀ ਸਜ਼ਾ ਹੋਈ ਆ, ਫਿਰ ਤੇ ਪੁੱਛ ਲਓ।
ਜੀ। ਜੀ। ਜੀ।
ਤੇ ਜੇ ਪੁਲਿਸ ਨੇ ਆਣ ਕੇ ਵੀ ਆ ਤੁਹਾਡੇ ਏਰੀਏ 'ਚ ਬੰਦਾ ਮਰ ਗਿਆ ਵਾ ਜੀ ਤੋਂ ਮਹੀਨਾ ਦਸ ਹਜ਼ਾਰ ਲੈਂਦੇ, ਉਹ ਤੋਂ ਵੀਹ ਹਜ਼ਾਰ ਕਰਤਾ ਵੀ ਤੁਹਾਡਾ ਨਾਮ ਡਿਆ, ਸਾਡੇ ਤੇ ਪ੍ਰੈਸ਼ਰ ਆ, ਇਹੋ ਹੀ ਕੰਮ ਕਰਨਾ, ਤੇ ਉਹਦੇ ਨਾਲ ਪੁਲਿਸ ਨੂੰ ਇਤਲਾਹ
ਜੀ। ਜੀ। ਜੀ।
ਯੁੱਧ ਯੁੱਧ ਨਸ਼ਾ ਵਿਰੋਧ ਸਰਕਾਰ ਮੁਹਿੰਮ ਚਲਾ ਰਹੀ ਹੈਗੀ, ਅਹ ਪਿੰਡ ਦੀਆਂ ਕੰਧਾਂ ਤੇ ਪੰਜ ਪੰਜ ਥਾਵਾਂ ਤੇ, ਅੱਠ ਅੱਠ ਥਾਵਾਂ ਤੇ ਜਿਹੜੇ ਨੰਬਰ ਲਿ- ਲਿਖੇ, ਹੈਲਪਲਾਈਨ ਨੰਬਰ, ਕੀ ਕਹਿਣਾ ਚਾਹੁੰਦੇ ਜੀ?
ਦੇਣ ਦਾ ਕੋਈ ਫਾਇਦਾ ਨਹੀਂ ਆ। ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੁੰਦਾ ਵਾ?
ਹੂੰ।
ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ? ਕਿਹੜੇ ਸਮਗਲਰ ਫੜੇ ਜਾ ਰਹੇ ਆ? ਕਿੰਨੇ ਕੁ ਬੰਦੇ ਫੜੇ ਜਾ ਰਹੇ ਆ?
ਜੀ।
ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾਂ ਮਹੀਨਾ ਭਰਦੇ ਸੀ, ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ। ਉਦੋਂ ਐਕਸ਼ਨ ਹੁੰਦਾ ਵਾ।
ਯੁੱਧ ਨਸ਼ਿਆਂ ਵਿਰੁੱਧ ਦੀ ਆ ਸਾਹਮਣੇ ਮਿਸਾਲ ਬਣ ਰਹੀ ਆ, ਆਹ ਦੇਖ ਲਓ।
ਇਹੋ ਹੀ ਆ ਆ ਵਾ ਜੇ ਨਸ਼ਿਆਂ ਵਿਰੁੱਧ ਯੁੱਧ ਵੀ ਲਾ ਲਓ ਤੇ ਲਾ ਕੇ ਮਰ ਜਾਓ।
ਲੱਗਦਾ ਕਿ ਲੋਕਾਂ ਨੂੰ ਆਪ ਇਕੱਠੇ ਹੋਣਾ ਚਾਹੀਦਾ ਇਸ ਖਿਲਾਫ।
ਯਾਰ ਕਿਹੜੇ ਲੋਕਾਂ ਅੱਗੇ ਆਈਏ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਆ? ਲੋਕ ਹੀ ਤੇ ਵੇਚਣ ਵਾਲੇ ਆ, ਵੇਚਣ ਲਈ ਇੱਥੇ ਕਿਤੇ ਪਾਕਿਸਤਾਨ ਚ ਆਉਂਦੇ ਆ?
ਜੀ ਜੀ।
ਆ ਕੁੱਤੇ ਉਹਨਾਂ ਦੇ ਮਰ ਜਾਣ ਜਿਹੜੇ ਵੇਚਦੇ ਆ। ਕਿਹਨਾਂ ਨੂੰ ਨਹੀਂ ਪਤਾ? ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ?
ਜੀ ਜੀ।
ਉਹਨਾਂ ਦਾ ਬੇੜਾ ਗਰਕ ਹੋ ਰਿਹਾ ਜਿਹੜੇ ਵੇਚਦੇ ਆ। ਕਿਸੇ ਦਾ ਜਵਾਈ ਪੀ ਕੇ ਮਰ ਰਿਹਾ, ਕਿਸੇ ਦੀ ਧੀ ਮਰ ਰਹੀ ਆ, ਕਿਸੇ ਦਾ ਮੁੰਡਾ ਮਰ ਰਿਹਾ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਰਾ।
ਜੀ।
ਉਹ ਕੁੜੀ ਹੋਵੇ ਇੰਨੇ ਗਰਕ ਗਏ ਆ ਤੇ ਉਹਨਾਂ ਨੂੰ ਫੇਰ ਨਹੀਂ ਲੱਗਦੀ।
ਪਰਿਵਾਰ ਰੋਲ ਜੀ।
ਅਸੀਂ ਕਿਹੜੇ ਲੋਕਾਂ ਨੂੰ ਆਖੀਏ? ਉਹ ਸਾਡੇ 'ਚ ਹੀ ਵੇਚਣ ਵਾਲੇ ਆ।
ਇਹ ਹੱਲ ਕਿਵੇਂ ਹੋ ਸਕਦਾ ਜੀ, ਇਹ ਜਿਹੜਾ ਨਸ਼ੇ ਦੇ ਜਿਹੜੇ ਦਲਦਲ?
ਹੱਲ ਜਿਹੜੇ ਲੋਕੀ ਨਾ ਪੈਸੇ ਦੇ ਪਿੱਛੇ ਲੱਗ ਗਏ, ਰੱਬ ਨੂੰ ਭੁੱਲ ਗਏ ਆ, ਹੱਲ ਇਦਾਂ ਹੀ ਹੋ ਸਕਦਾ ਬਈ ਉਹਨਾਂ ਦਾ ਬੇੜਾ ਗਰਕ ਹੋ ਜਾਣਾ ਇੱਕ ਤਾਂ ਇੱਕ ਦਿਨ।
ਜੀ।
ਇਹ ਪਰਮਾਤਮਾ ਦੀਆਂ ਖੇਡਾਂ, ਜਿਹੜਾ ਦੂਜੇ ਦੇ ਘਰੇ ਉਜਾੜਦਾ ਨਾ, ਉਹਦਾ ਆਪਦਾ ਨਹੀਂ ਵੱਸਦਾ ਹੁੰਦਾ।
ਜੀ ਜੀ।
ਤੇ ਜਿਹੜੇ ਦੂਜਿਆਂ ਦੇ ਘਰੇ ਅੱਜ ਚਿਰਾਗ ਬੁਝਾਉਂਦੇ ਆ, ਦੂਜਿਆਂ ਦੇ ਪੁੱਤਾਂ ਦੀਆਂ ਜਿਹੜੇ ਸਿਵੇ ਬਬਾਲਣ ਡਏ ਆ, ਮੱਚਣਗੇ ਉਹਨਾਂ ਦੇ ਵੀ।
ਜੀ।
ਬਸ ਇਹ ਆ ਕਿ ਮੰਜਿਓਂ ਭੌਵੜੀ ਨੇੜੇ ਆ।
ਸਮਾਂ। ਜੀ।
ਅੱਜ ਇਹਨਾਂ ਦਾ ਨੰਬਰ ਆ ਰਿਹਾ, ਕੱਲ ਨੂੰ ਉਹਨਾਂ ਦਾ ਆਊਗਾ।
ਜੀ ਜੀ।
ਕਿੰਨੇ ਕੁ ਅੱਜ ਤੱਕ ਨਸ਼ਾ ਵੇਚਣ ਵਾਲੇ ਬਚੇ ਆ ਤੇ ਕਿਹਨਾਂ ਦੀਆਂ ਕੋਠੀਆਂ ਚਵਾਰੇ ਬੜਿਆਂ ਨੇ ਪਾਏ ਆ, ਪਰ ਵਸੇ ਨਹੀਂ ਗਏ।
ਬਿਲਕੁਲ ਬਿਲਕੁਲ। ਜੀ ਜੀ।